ਲਓ ਜੀ, ਇਸ ਵੇਲੇ ਪੂਰੇ ਪੰਜਾਬ 'ਚ ਬੈਂਡ ਬਾਜੇ ਵੱਜਣੇ ਸ਼ੁਰੂ ਹੋ ਚੁੱਕੇ ਆ। ਮੈਰਿਜ ਪੈਲਸਾਂ ਵਾਲਿਆਂ ਨੇ ਕੰਧਾਂ ਨੂੰ ਰੰਗ ਕਰਾ ਲਿਆ। ਜਿਹੜੀਆਂ ਡੋਲੀ ਵਾਲੀਆਂ ਗੱਡੀਆਂ, ਉਹਨਾਂ ਨੇ ਗੱਡੀਆਂ ਦੇ ਟਾਇਰ ਪਵਾ ਲਏ ਤੇ ਜਿਹੜੇ ਬਿਊਟੀ ਪਾਰਲਰ ਵਾਲੇ ਆ, ਉਹਨਾਂ ਨੇ ਵੀ ਕਰੀਮਾਂ ਦੀਆਂ ਕਰੀਮਾਂ ਜਮ੍ਹਾਂ ਕਰ ਲਈਆਂ ਤੇ ਪੰਜਾਬ 'ਚ ਸੂਟਾਂ ਦੀ ਦੁਕਾਨਦਾਰਾਂ ਨੇ ਵੀ ਸੂਟਾਂ ਦੇ ਰੇਟ ਡਬਲ ਕਰ ਦਿੱਤੇ ਆ। ਕਹਿੰਦੇ ਵਿਆਹਾਂ ਸ਼ਾਦੀਆਂ ਦਾ ਆ ਗਿਆ ਸੀਜ਼ਨ, ਪਰ ਹੁਣ ਤੁਸੀਂ ਘਬਰਾਉਣਾ ਨਹੀਂ, Matu Shree Dastar ਨੇ ਵੀ ਤਿਆਰੀ ਕਰ ਲਈ ਆ ਤੁਹਾਡੀ ਸੂਟਾਂ 'ਚ ਹੋਣ ਵਾਲੀ ਲੁੱਟ ਨੂੰ ਬੰਦ ਕਰਨ ਦੇ ਲਈ। ਜਿਹੜੇ ਬਾਜ਼ਾਰ 'ਚ ਬਾਰਾਂ ਬਾਰਾਂ ਸੌ ਰੁਪਏ ਦੇ ਸੂਟ ਆ, Matu Shree Dastar ਨੇ ਕਰਤੇ ਆ ਪੰਜ ਪੰਜ ਸੌ ਰੁਪਏ 'ਚ।
ਕੋਈ ਝੂਠ ਨਹੀਂ ਬੋਲਦੇ ਅਸੀਂ, ਕੋਈ ਕੁਫਰ ਨਹੀਂ ਤੋਲਦੇ। ਆ ਚੱਕੋ, ਰੇਟ ਉੱਤੇ ਲੈ ਕੇ ਲਾਤਾ ਸਾਢੇ ਛੇ ਸੌ ਰੁਪਿਆ।
ਹੁਣ ਲੱਖ ਲੁੱਖ, ਡੇਢ ਲੱਖ, ਸਵਾ ਲੱਖ ਲਿਆਉਣ ਦੀ ਲੋੜ ਨਹੀਂ। ਲੱਖ ਵਾਲਾ ਤੀਹ ਹਜ਼ਾਰ 'ਚ, ਡੇਢ ਲੱਖ ਵਾਲਾ ਪੰਤਾਲੀ ਪੰਜਾਹ ਹਜ਼ਾਰ ਰੁਪਏ 'ਚ ਕੱਪੜਾ ਲੈ ਜਾਓ, ਵੱਡੇ ਫਾਇਦੇ ਆ। ਹੁਣ ਤੁਸੀਂ ਸੂਟ ਚੈੱਕ ਕਰ ਲਓ, ਗਲੇ ਦੇ ਕੰਮ ਦੇਖੋ ਕਿੰਨਾ ਸੋਹਣਾ ਆ, ਦੁਪੱਟਾ ਦੇਖੋ ਕਿੰਨਾ ਸੋਹਣਾ ਆ, ਘੇਰੇ ਦੇ ਕੰਮ, ਬਾਟਮ ਦੇ ਕੰਮ। ਮੈਂ ਕਹਿੰਦਾ ਚੈਲੰਜ ਕਰਦਾ, ਜੇ ਪੈਂਤੀ ਸੌ ਰੁਪਏ ਤੋਂ ਘੱਟ ਕੋਈ ਸੂਟ ਦੇ ਲਵੇ, ਸਾਡਾ ਰੇਟ ਸਿਰਫ ਪੰਦਰਾਂ ਸੌ ਰੁਪਏ। ਆਹ ਦੇਖੋ, ਬਾਜ਼ਾਰ 'ਚ ਆ ਕੇ ਰੇਟ ਪਤਾ ਕਰੋ ਵੱਡੇ ਸ਼ੋਰੂਮ ਤੇ, ਬਾਰਾਂ ਹਜ਼ਾਰ ਰੁਪਏ ਦਾ ਕਹਿੰਦੇ ਕੋਟ ਪੈਂਟ ਨਾ, ਟੂ ਪੀਸ ਕੋਟ ਪੈਂਟ। ਸਾਡੇ ਕੋਲ ਆ ਜਾਓ, ਬਾਰਾਂ ਹਜ਼ਾਰ ਵਾਲਾ ਟੂ ਪੀਸ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ। ਅਠਾਰਾਂ ਹਜ਼ਾਰ ਵਾਲਾ ਥ੍ਰੀ ਪੀਸ ਕੋਟ ਪੈਂਟ ਸਿਰਫ ਸੈਂਤੀ ਸੌ ਸੱਠ ਚ ਲੈ ਜਾਓ। ਆਹ ਕੁੜਤੇ ਪਜਾਮੇ ਦੇਖੋ, ਗੀਜ਼ਾ ਕਾਟਨ ਦਾ ਵਧੀਆ ਕੱਪੜਾ ਤਿੰਨ ਹਜ਼ਾਰ ਰੁਪਏ ਦਾ ਆਉਂਦਾ, ਤਿੰਨ ਹਜ਼ਾਰ ਰੁਪਏ ਦਾ ਕਹਿੰਦੇ ਇਹ ਕੁੜਤਾ ਪਜਾਮਾ। ਸਾਡੇ ਕੋਲ ਆ ਜਾਓ, ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਸੀਤਾ ਸਲਾਇਆ ਸਿਲਾਈ ਕਰਕੇ ਤੇਰਾਂ ਸੌ ਰੁਪਏ 'ਚ ਦੇ ਦਿਆਂਗੇ। ਸ਼ੇਰਵਾਨੀ ਵੀਹ ਹਜ਼ਾਰ ਰੁਪਏ ਦੀ, ਬਾਈ ਹਜ਼ਾਰ ਰੁਪਏ ਦੀ, ਅਠਾਰਾਂ ਹਜ਼ਾਰ ਰੁਪਏ ਦੀ ਐਦਾਂ, ਪਰ ਸਾਡੇ ਕੋਲ ਆ ਜਾਓ, ਪੈਂਹਠ ਸੌ ਰੁਪਏ 'ਚ ਸਿਲਾਈ ਕਰਕੇ ਲੈ ਜਾਓ। ਭੈਣੋ, ਮਾਈਓ, ਤਾਈਓ, ਚਾਚਿਓ, ਤੁਹਾਡਾ ਭਤੀਜਾ ਨਹੀਂ ਮੰਨਦਾ, ਭਾਣਜਾ ਨਹੀਂ ਮੰਨਦਾ, ਤੁਹਾਡਾ ਘਰ ਵਾਲਾ ਨਹੀਂ ਮੰਨਦਾ, ਤੁਹਾਡਾ ਭਰਾ ਨਹੀਂ ਮੰਨਦਾ ਮੋਟਰਸਾਈਕਲ ਤੇ ਜਾਣ ਲਈ, ਗੱਡੀ 'ਚ ਜਾਣ ਲਈ, ਬੱਸ 'ਚ ਆ ਜਾਓ Baghapurana ਬੱਸ ਸਟੈਂਡ ਤੇ। ਬੱਸ ਸਟੈਂਡ ਤੋਂ Matu Shree Dastar ਤੇ ਰਿਕਸ਼ਿਆਂ ਦੀ ਸਰਵਿਸ ਬਿਲਕੁਲ ਫ੍ਰੀ ਆ। ਚਾਰੇ ਪਾਸੇ ਠਾਠਾ ਮਾਰਦਾ ਇਕੱਠ, ਉਹ ਲੋਕ ਆ ਗਏ ਦੂਰੋਂ ਦੂਰੀ।
ਆ ਚੱਕੋ, ਮੌਂਟੀ ਕਾਰਲੋ ਦਾ ਕੰਬਲ ਲੈ ਕੇ ਆ ਗਏ ਆ। ਬਾਜ਼ਾਰਾਂ ਦੇ ਵਿੱਚ ਕੀ ਰੇਟ ਆ? ਬਾਈ ਸੌ ਉਣੰਜਾ ਰੁਪਏ। ਓਏ ਸਾਡਾ ਰੇਟ ਬਾਰਾਂ ਸੌ ਪੰਜਾਹ ਰੁਪਏ। ਸੂਟ ਰੈੱਡ ਕਲਰ ਦਾ ਬਾਜ਼ਾਰਾਂ ਦੇ ਵਿੱਚ ਦਸ ਦਸ ਹਜ਼ਾਰ ਨੂੰ ਮਿਲਦੇ ਆ, ਅੱਧ ਰੇਟ ਤੇ ਦੇ ਦਾਂਗੇ ਪੰਜ ਹਜ਼ਾਰ ਤੇ। ਹੈਵੀ ਹੈਵੀ ਸੂਟ ਲੈ ਜਾਓ, ਸੋਹਣੇ ਨਾ ਜੜੇ। ਨਵੇਂ ਬੇਸ ਦੇ ਰਹੇ ਆ, ਸ਼ਿਮਰ ਦੇ ਬੇਸ ਦੇ ਰਹੇ ਆ, ਜਿੰਮੀ ਚੂ ਦੇ ਬੇਸ ਦੇ ਰਹੇ ਆ। ਹੁਣ ਐਨ ਆਰ ਆਈ ਵਾਲੇ ਭਰਾਵੋ ਆ ਜਾਓ, ਕਿਉਂਕਿ ਪੰਜਾਬ ਤੁਹਾਨੂੰ ਵਾਜਾਂ ਮਾਰ ਰਿਹਾ। ਦਾਜਵਰੀ ਦਾ ਕੱਪੜਾ, ਲਹਿੰਗੇ, ਸ਼ਰਾਰੇ, ਗਰਾਰੇ, ਸਾਰਾ ਕੁਝ ਹੀ ਇੱਕ ਛੱਤ ਹੇਠਾਂ ਦੇ ਦਾਂਗੇ।
ਲਓ ਜੀ, ਇਸ ਵੇਲੇ ਪੂਰੇ ਪੰਜਾਬ 'ਚ ਬੈਂਡ ਬਾਜੇ ਵੱਜਣੇ ਸ਼ੁਰੂ ਹੋ ਚੁੱਕੇ ਆ। ਮੈਰਿਜ ਪੈਲਸਾਂ ਵਾਲਿਆਂ ਨੇ ਕੰਧਾਂ ਨੂੰ ਰੰਗ ਕਰਾ ਲਿਆ। ਜਿਹੜੀਆਂ ਡੋਲੀ ਵਾਲੀਆਂ ਗੱਡੀਆਂ, ਉਹਨਾਂ ਨੇ ਗੱਡੀਆਂ ਦੇ ਟਾਇਰ ਪਵਾ ਲਏ ਤੇ ਜਿਹੜੇ ਬਿਊਟੀ ਪਾਰਲਰ ਵਾਲੇ ਆ, ਉਹਨਾਂ ਨੇ ਵੀ ਕਰੀਮਾਂ ਦੀਆਂ ਕਰੀਮਾਂ ਜਮ੍ਹਾਂ ਕਰ ਲਈਆਂ ਤੇ ਪੰਜਾਬ 'ਚ ਸੂਟਾਂ ਦੀ ਦੁਕਾਨਦਾਰਾਂ ਨੇ ਵੀ ਸੂਟਾਂ ਦੇ ਰੇਟ ਡਬਲ ਕਰ ਦਿੱਤੇ ਆ। ਕਹਿੰਦੇ ਵਿਆਹਾਂ ਸ਼ਾਦੀਆਂ ਦਾ ਆ ਗਿਆ ਸੀਜ਼ਨ, ਪਰ ਹੁਣ ਤੁਸੀਂ ਘਬਰਾਉਣਾ ਨਹੀਂ, Matu Shree Dastar ਨੇ ਵੀ ਤਿਆਰੀ ਕਰ ਲਈ ਆ ਤੁਹਾਡੀ ਸੂਟਾਂ 'ਚ ਹੋਣ ਵਾਲੀ ਲੁੱਟ ਨੂੰ ਬੰਦ ਕਰਨ ਦੇ ਲਈ। ਆਹ ਲਓ ਜੀ, ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜਬਰੀ ਦਾ ਕੱਪੜਾ, ਦੇਣ ਲੈਣ ਲਈ ਕੱਪੜਾ ਲੈਣਾ, ਆ ਜਾਓ। ਲੱਗ ਗਈਆਂ ਵੱਡੀਆਂ ਵੱਡੀਆਂ ਆਫਰਾਂ। ਜਿਹੜੇ ਬਾਜ਼ਾਰ 'ਚ ਬਾਰਾਂ ਬਾਰਾਂ ਸੌ ਰੁਪਏ ਦੇ ਸੂਟ ਆ, Matu Shree Dastar ਨੇ ਕਰਤੇ ਆ ਪੰਜ ਪੰਜ ਸੌ ਰੁਪਏ 'ਚ, ਪੰਜ ਪੰਜ ਸੌ 'ਚ ਕਰਤੇ ਆ। ਜਿਹੜਾ ਤੁਸੀਂ ਲੈਣਾ ਇੱਕ ਲੱਖ ਰੁਪਏ ਦਾ ਕੱਪੜਾ ਬਾਜ਼ਾਰ 'ਚ ਆ ਕੇ, ਇੱਥੇ ਗਰੰਟੀ ਦੇ ਨਾਲ ਕਹਿੰਦੇ ਆ, ਇੱਕ ਲੱਖ ਵਾਲਾ ਕੱਪੜਾ ਵਿਆਹ ਸ਼ਾਦੀ ਦਾ ਦੇ ਲੈਣ ਵਾਲਾ ਤੀਹ ਹਜ਼ਾਰ ਰੁਪਏ ਦਵਾਂਗੇ, ਤੀਹ ਹਜ਼ਾਰ 'ਚ। ਹੁਣ ਆ ਵੀਡੀਓ ਦੇਖ ਲਿਓ, ਰੇਟ ਸੁਣ ਲਿਓ, ਮੈਂ ਕਿਹਾ ਨਜ਼ਾਰੇ ਆਉਣਗੇ ਤੁਹਾਨੂੰ।
ਉਹ ਦੇਖੋ ਜੀ, ਆ ਚੱਕੋ, ਹੁਣ ਕਰਨੇ ਆ ਤੁਹਾਡੇ ਵੱਡੇ ਫਾਇਦੇ। ਉਹ ਵੱਡੇ ਵੱਡੇ ਦੁਕਾਨਦਾਰ ਲੋਕ ਕਹਿੰਦੇ ਹੋਣੇ ਆ ਵੀ ਰੇਟ ਬਹੁਤ ਮਹਿੰਗੇ ਆ, ਉਹ ਬੋਲਦੇ ਬਹੁਤ ਝੂਠ ਆ, ਪਰ ਕੋਈ ਝੂਠ ਨਹੀਂ ਬੋਲਦੇ, ਅਸੀਂ ਕੋਈ ਕੁਫਰ ਨਹੀਂ ਤੋਲਦੇ। ਆ ਚੱਕੋ, ਰੇਟ ਉੱਤੇ ਲੈ ਕੇ ਲਾਤਾ ਸਾਢੇ ਛੇ ਸੌ ਰੁਪਿਆ। ਕਢਾਈਆਂ ਚੈੱਕ ਕਰੋ ਭਾਜੀ।
ਆਹ ਦੇਖੋ ਜੀ, ਮੈਂ ਕਿਹਾ ਸੂਟਾਂ ਦੇ ਰੰਗ ਡਿਜ਼ਾਈਨ ਚੈੱਕ ਕਰ ਲਓ, ਬਹੁਤ ਸਾਰਾ ਫਾਇਦਾ। ਹੁਣ ਆਮ ਜਿਹੜਾ ਪਿੰਡਾਂ ਦੇ ਲੋਕ ਆ, ਜੱਟ ਜ਼ਿਮੀਂਦਾਰ ਆ, ਜਿਨ੍ਹਾਂ ਨੂੰ ਫਿਕਰ ਪੈਂਦਾ ਸੀ ਵਿਆਹ ਆ ਗਿਆ ਕੁੜੀ ਦਾ, ਹੁਣ ਲੱਖ ਡੇਢ ਲੱਖ ਕਿੱਥੋਂ ਲੈ ਕੇ ਆਉਣਾ, ਦਾਜਵਰੀ ਕਿੱਥੋਂ ਬਣਾਉਣੀ ਆ, ਉਹਨਾਂ ਦਾ ਵੀ ਭਲਾ ਕਰਤਾ, ਉਹਨਾਂ ਦਾ ਵੀ ਫਾਇਦਾ ਕਰਤਾ। ਹੁਣ ਲੱਖ ਲੁੱਕ ਡੇਢ ਲੱਖ ਸਵਾ ਲੱਖ ਲਿਆਉਣ ਦੀ ਲੋੜ ਨਹੀਂ, ਲੱਖ ਵਾਲਾ ਤੀਹ ਹਜ਼ਾਰ 'ਚ, ਡੇਢ ਲੱਖ ਵਾਲਾ ਪੰਤਾਲੀ ਪੰਜਾਹ ਹਜ਼ਾਰ ਰੁਪਏ 'ਚ ਕੱਪੜਾ ਲੈ ਜਾਓ, ਵੱਡੇ ਫਾਇਦੇ ਕਰਨੇ ਆ।
ਦੇਖੋ ਜੀ, ਨੈਚੁਰਲ ਕਰੇਪ ਦੇ ਬੇਸ ਹੈ, ਹੈਂਡ ਵਰਕ ਹੋਇਆ, ਘੇਰੇ ਤੇ ਚੈੱਕ ਕਰੋ। ਦੁਪੱਟਾ ਫੋਰ ਸਾਈਡ ਮੈਂ ਕਹਿੰਦਾ ਜੜਿਆ ਪਿਆ। ਬਾਜ਼ਾਰਾਂ 'ਚ ਇਸ ਸੂਟ ਦੀ ਕੀਮਤ ਪੱਚੀ ਪੱਚੀ ਸੌ ਰੁਪਿਆ ਵਾ, ਅਸੀਂ ਸਿਰਫ ਸਾਢੇ ਅੱਠ ਸੌ ਰੁਪਏ 'ਚ ਦੇਣਾ, ਸਾਢੇ ਅੱਠ ਸੌ 'ਚ।
ਦੇਖੋ ਜੀ, ਆ ਵੀ ਚੈੱਕ ਕਰ ਲਓ, ਇਸ ਸੂਟ ਦਾ ਕੋਈ ਦੋ ਹਜ਼ਾਰ ਮੰਗਦਾ, ਕੋਈ ਬਾਈ ਸੌ ਮੰਗਦਾ ਇੱਕ ਸੂਟ ਦਾ, ਪਰ ਸਾਡੇ ਕੋਲ ਆ ਜਾਓ, ਦੋ ਸੂਟ ਪੰਦਰਾਂ ਸੌ ਦੇ ਲੈ ਜਾਓ, ਮਤਲਬ ਸਾਢੇ ਸੱਤ ਸੌ ਰੁਪਏ ਦਾ ਸੂਟ, ਸੱਤ ਸੌ ਪੰਜਾਹ ਰੁਪਏ ਦੇ ਵਿੱਚ ਸੂਟ ਦੇਣਾ। ਬਾਕੀ ਚੀਜ਼ਾਂ ਦੇਖੋ।
ਦੇਖੋ ਜੀ, ਸ਼ਿਮਰ ਦਾ ਬੇਸ ਆ ਗਿਆ, ਸ਼ਿਮਰ ਦਾ ਬੇਸ ਚੈੱਕ ਕਰ ਲਓ, ਕਢਾਈ ਕਿੰਨੀ ਸ਼ਾਨਦਾਰ ਹੋਈ ਆ। ਦੁਪੱਟੇ ਦਾ ਸਾਈਜ਼ ਚੈੱਕ ਕਰ ਲਓ, ਇਹ ਵੀ ਸ਼ਿਮਰ ਬੇਸ ਤੇ ਦਿੰਨੇ ਆ। ਬਾਜ਼ਾਰਾਂ 'ਚ ਸਤਾਰਾਂ ਅਠਾਰਾਂ ਸੌ ਤੋਂ ਸ਼ਿਮਰ ਦਾ ਸੂਟ ਸ਼ੁਰੂ ਹੁੰਦਾ, ਪਰ ਅਸੀਂ ਸਾਢੇ ਅੱਠ ਸੌ ਦਾ ਦੇ ਦੇਣਾ ਜੀ।
ਦੇਖੋ ਜੀ ਭੈਣੋ ਤੇ ਭਰਾਵੋ, ਤੁਹਾਡੇ ਕਰ ਰਹੇ ਆ ਫਾਇਦੇ, ਤੁਹਾਨੂੰ ਦੱਸ ਰਹੇ ਆ ਸਹੀ ਜਗ੍ਹਾ। ਹੁਣ ਇੱਧਰ ਉੱਧਰ ਜਾ ਕੇ ਲੁੱਟ ਨਾ ਕਰਾਓ, ਸਾਵਧਾਨ ਰਹੋ, ਸਾਵਧਾਨ। ਆਹ ਦੇਖੋ ਚੀਜ਼ਾਂ, ਜਿਹੜੀਆਂ ਪਿੰਡਾਂ ਵਾਲੀਆਂ ਕੁੜੀਆਂ, ਜਿਹੜੀਆਂ ਸ਼ਹਿਰਾਂ ਵਾਲੀਆਂ ਕੁੜੀਆਂ, ਜਿਹੜੀਆਂ ਪੜ੍ਹਦੀਆਂ ਯੂਨੀਵਰਸਿਟੀਆਂ 'ਚ, ਜਿਹੜੇ ਕਹਿੰਦੇ ਵੀ ਸਾਨੂੰ ਟੌਪ ਟੌਪ ਦੇ ਸੂਟ ਚਾਹੀਦੇ, ਤੁਹਾਨੂੰ ਸਿਰਫ ਇੱਕੋ ਹੀ ਜਗ੍ਹਾ ਤੇ ਮਿਲਣੇ ਆ, ਬਾਘੇਪੁਰਾਣੇ Matu Shree Dastar ਮੋਗਾ ਰੋਡ ਤੇ ਆ ਜਾਓ। ਕੋਟੀਆਂ ਦੇ ਭਾਅ ਕਰਤਾ ਵਿਆਹ ਸ਼ਾਦੀ ਦਾ ਕੱਪੜਾ।
ਦੇਖੋ ਜੀ, ਦਾਜਵਰੀ ਲਈ ਕੱਪੜਾ ਚੈੱਕ ਕਰੋ ਕਿੰਨਾ ਸ਼ਾਨਦਾਰ ਆ। ਕੰਟਰਾਸਟ ਦੁਪੱਟਾ ਤੇ ਕੰਟਰਾਸਟ ਬਾਟਮ, ਬੇਸ ਨਵੇਂ ਆ ਚੁੱਕੇ ਆ। ਸ਼ਿਮਰ ਦਾ ਬੇਸ, ਨੈਚੁਰਲ ਕਰੇਪ ਦੀਆਂ ਬਾਟਮਾਂ, ਕਢਾਈ ਵਾਲੇ ਦੁਪੱਟੇ। ਆ ਵੀ ਚੀਜ਼ ਚੈੱਕ ਕਰੋ ਭਾਜੀ।
ਦੇਖੋ ਜੀ, ਸੂਟ ਵੀ ਨਵੇਂ ਨਵੇਂ ਮਿਲਣੇ ਆ, ਡਿਜ਼ਾਈਨ ਵੀ ਨਵੇਂ ਨਵੇਂ ਮਿਲਣੇ ਆ ਤੇ ਰੇਟ ਮਾਰਕੀਟ ਨਾਲੋਂ ਤਿੰਨ ਤਿੰਨ ਗੁਣਾ ਘੱਟ ਮਿਲਣੇ ਆ। ਮਿਲਣੇ Matu Shree Dastar ਬਾਘੇ ਪੁਰਾਣੇ ਆ। ਆਹ ਦੇਖੀ ਜਾਓ ਤੁਸੀਂ, ਭੂਆ ਖੁਸ਼ ਕਰ ਦੇਣੀ ਆ, ਮਾਮੀ ਖੁਸ਼ ਕਰ ਦੇਣੀ ਆ, ਤਾਈ, ਚਾਚੀ, ਦਾਦੀਆਂ, ਨਾਨੀਆਂ ਸਾਰੀਆਂ ਹੀ ਖੁਸ਼ ਕਰ ਦੇਣੀਆਂ, ਕਿਉਂਕਿ ਸੂਟਾਂ ਦੇ ਰੇਟਾਂ ਦੇ ਵਿੱਚ ਬਹੁਤ ਵੱਡਾ ਫਰਕ ਕੱਢ ਦਿੱਤਾ, ਬਹੁਤ ਵੱਡਾ ਫਰਕ। ਆਹ ਹੁਣ ਤੁਸੀਂ ਸੂਟ ਚੈੱਕ ਕਰ ਲਓ, ਗਲੇ ਦੇ ਕੰਮ ਦੇਖੋ ਕਿੰਨਾ ਸੋਹਣਾ, ਆਹ ਦੁਪੱਟਾ ਦੇਖੋ ਕਿੰਨਾ ਸੋਹਣਾ, ਆਹ ਘੇਰੇ ਦੇ ਕੰਮ, ਬਾਟਮ ਦੇ ਕੰਮ। ਮੈਂ ਕਹਿੰਦਾ ਚੈਲੰਜ ਕਰਦਾ ਜੇ ਪੈਂਤੀ ਸੌ ਰੁਪਏ ਤੋਂ ਘੱਟ ਕੋਈ ਸੂਟ ਦੇ ਲਵੇ। ਸਾਡਾ ਰੇਟ ਸਿਰਫ ਪੰਦਰਾਂ ਸੌ ਰੁਪਏ, ਪੈਂਤੀ ਸੌ ਵਾਲਾ ਸੂਟ ਪੰਦਰਾਂ ਸੌ ਰੁਪਏ 'ਚ ਲੈ ਜਾਓ, ਫਾਇਦੇ ਹੀ ਫਾਇਦੇ ਕਰਦੇ ਆ।
ਉਹ ਦੇਖੋ ਜੀ, ਡਿਜ਼ਾਈਨ ਨਵੇਂ, ਬੇਸ ਨਵੇਂ, ਇਸ ਵਾਰ ਦਾਜਵਰੀ ਤੇ ਉਹ ਮਨਪ੍ਰੀਤ ਦੀ ਚਾਚੀ ਨੂੰ ਇਹ ਨਹੀਂ ਕਹਿਣ ਦੇਣਾ ਵੀ ਸੂਟ ਬਹੁਤ ਮਹਿੰਗੇ ਆ। ਉਹ ਮਨਪ੍ਰੀਤ ਦੀ ਚਾਚੀ ਨੂੰ ਇਹ ਨਹੀਂ ਕਹਿਣ ਦੇਣਾ ਦਾਜਵਰੀ 'ਚ ਲੁੱਟ ਬਹੁਤ ਹੁੰਦੀ ਆ। ਉਹ ਕਿਉਂਕਿ ਅਸੀਂ ਖੇਡੇ ਨਵੇਂ ਸ਼ੁਰੂ ਕਰਤੇ ਆ, ਜਿੱਥੇ ਡਿਜ਼ਾਈਨ ਨਵੇਂ, ਉਹ ਰੇਟ ਬਾਜ਼ਾਰਾਂ ਨਾਲੋਂ ਘੱਟ। ਆਹ ਚੈੱਕ ਕਰੋ, ਸਾਢੇ ਸਤਾਰਾਂ ਸੌ ਰੁਪਏ ਦਾ ਸੂਟ ਦੇ ਰਹੇ ਆ ਜਿਹੜਾ ਪੈਂਤੀ ਸੌ ਵਾਲਾ ਭਾਜੀ ਸਾਢੇ ਸਤਾਰਾਂ ਸੌ ਦਾ।
ਆਹ ਦੇਖੋ ਜੀ, ਮਨਪ੍ਰੀਤ ਦਾ ਕਰ ਦੇਣਾ ਵਿਆਹ ਤੇ ਮੰਮੀ ਨੂੰ ਚੜ ਜਾਣਾ ਗੋਡੇ ਗੋਡੇ ਚਾਅ। ਮਨਪ੍ਰੀਤ ਦੀ ਮੰਮੀ ਲਈ ਵੀ ਸੂਟ ਲਿਆਂਦਾ। ਆਹ ਦੇਖੋ ਸ਼ਗਨ ਵਾਲਾ ਸੂਟ ਆ ਗਿਆ। ਜਦੋਂ ਵਹੁਟੀ ਘਰ ਆਊਗੀ ਪਾਣੀ ਬਾਰ-ਬਾਰ ਬਾਰ-ਬਾਰ ਪੀਊਗੀ, ਦਰਵਾਜ਼ੇ ਦੇ ਪੰਜੇ ਲਾਊਗੀ, ਆਸ਼ੀਰਵਾਦ ਦਊਗੀ।
ਵਾਹ ਜੀ ਵਾਹ।
ਇਹ ਕਿੰਨੇ ਦਾ ਸੂਟ ਆ? ਉਹ ਸ਼ਗਨਾਂ ਵਾਲਾ ਸੂਟ ਆ, ਦੁਪੱਟਾ ਕਿੰਨਾ ਸੋਹਣਾ, ਦੋ ਹਜ਼ਾਰ ਰੁਪਏ ਦਾ, ਦੋ ਹਜ਼ਾਰ ਰੁਪਏ ਦਾ ਲੈ ਜਾਓ ਸ਼ਗਨ ਵਾਲਾ ਸੂਟ ਦੋ ਹਜ਼ਾਰ ਰੁਪਏ ਦਾ।
ਉਹ ਦੇਖੋ ਜੀ, ਵੈਰਾਈਟੀਆਂ ਨਵੀਆਂ, ਉਹ ਡਿਜ਼ਾਈਨ ਨਵਾਂ, ਪਿੰਦਾ ਛਿੰਦਾ ਗਿੰਦਾ। ਓਏ ਹੁਣ ਨਹੀਂ ਪਿੱਛੇ ਰਹਿਣ ਦੇਣਾ। ਓਏ ਇਸ ਵਾਰ ਆਹ ਰੇਟ ਸੁਣ ਕੇ ਸਾਰਿਆਂ ਨੇ ਭਾਜੀ ਵਿਆਹ ਧਰ ਦੇਣੇ ਆ।
ਦੇਖੋ ਜੀ, ਚਾਹੇ ਤੁਸੀਂ ਕੈਨੇਡਾ ਤੋਂ ਚਾਹੇ ਤੁਸੀਂ ਅਮਰੀਕਾ ਤੋਂ, ਸਾਰਿਆਂ ਦੇ ਫਾਇਦੇ ਕਰਨੇ ਆ। ਆਹ ਦੇਖੋ ਵਿਆਹ ਆ ਗਿਆ ਗਿੰਦੇ ਦਾ ਤੇ ਭੂਆ ਮਿੰਦੋ ਕਹਿੰਦੀ ਵੀ ਨੂੰਹ ਆਪਣੀ ਟੌਰ ਕੱਢਣੀ ਆ। ਲਓ ਜੀ, ਨੋਹਾਂ ਦੀਆਂ ਵੀ ਟੌਰਾਂ ਕਰ ਦਿਆਂਗੇ, ਸਾਰੇ ਫਾਇਦੇ ਕਰ ਦਿਆਂਗੇ, ਕੌਡੀਆਂ ਦੇ ਭਾਅ ਕੱਪੜਾ ਕਰਤਾ। ਹੁਣ ਗਿੰਦੇ ਦੇ ਵਿਆਹ ਦੇ ਵਿੱਚ Matu Shree Dastar ਗੂੰਜਦਾ ਹੀ ਫਿਰੂਗਾ। ਲੈ ਬਈ ਗਿੰਦਿਆ, ਹੁਣ ਹੋਰ ਕਿਤੇ ਨਾ ਜਾਈ, ਇੱਕ ਲੱਖ ਰੁਪਈਆ ਜੇਬ 'ਚ ਪਾ ਕੇ Matu Shree Dastar ਆਈ, ਸੱਤਰ ਹਜ਼ਾਰ ਰੁਪਈਆ ਤੈਨੂੰ ਵਾਪਸ ਕਰ ਦਿਆਂਗੇ।
ਉਹ ਦੇਖੋ ਭਾਜੀ, ਹੁਣ ਐਨ ਆਰ ਆਈ, ਕੈਨੇਡਾ ਵਾਲੇ, ਨਿਊਜ਼ੀਲੈਂਡ ਵਾਲੇ, ਆਸਟ੍ਰੇਲੀਆ ਵਾਲੇ, ਉਹਨਾਂ ਨੂੰ ਵੀ ਨਾਰਾਜ਼ ਨਹੀਂ ਹੋਣ ਦੇਣਾ। ਉਹ ਬਾਘੇ ਪੁਰਾਣੇ ਭੀੜੇ ਬਾਜ਼ਾਰਾਂ 'ਚ ਧੱਕੇ ਨਹੀਂ ਖਾਣ ਦੇਣੇ, ਕਿਉਂਕਿ ਮੋਗਾ ਰੋਡ ਤੇ Matu Shree Dastar ਨੇ ਖੁੱਲੀ ਡੁੱਲੀ ਪਾਰਕਿੰਗ ਬਣਾਤੀ ਇਸ ਵਾਰ। ਉਹ ਕਹਿੰਦੇ ਜਿਵੇਂ ਪਿਛਲੀ ਵਾਰ ਭੀੜਾਂ ਲੱਗ ਗਈਆਂ ਸੀ ਨਾ, ਉਹ ਰੋਡ ਜਾਮ ਹੋ ਗਏ ਸੀ, ਇਸ ਵਾਰ ਐਨ ਆਰ ਆਈ ਭੈਣ ਭਰਾਵਾਂ ਦੇ ਨਾਲ ਭਰ ਦੇਣਾ Matu Shree Dastar.
ਆਹ ਦੇਖੋ ਜੀ, ਚਮ ਚਮ ਕਰਦੇ, ਲਿਸ਼ਕੋਰੇ ਮਾਰਦੇ, ਮੈਂ ਕਿਹਾ ਚੀਕਾਂ ਕਢਾਉਂਦੇ ਸੂਟ, ਦੁਕਾਨਦਾਰਾਂ ਦੀਆਂ ਚੀਕਾਂ ਨਿਕਲਦੀਆਂ ਜਦੋਂ ਅਸੀਂ ਰੇਟ ਦੱਸਦੇ ਹਾਂ। ਉਹ ਕਹਿੰਦੇ ਨਾ ਕਰੋ, ਉਹ ਰੇਟ ਨੰਗੇ ਨਾ ਕਰੋ, ਅਸੀਂ ਤਾਂ ਗਾਹਕਾਂ ਨੂੰ ਲੁੱਟਣਾ, ਪਰ ਇੱਥੇ ਏਦਾਂ ਦਾ ਕੰਮ ਨਹੀਂ ਹੋਣਾ।
ਉਹ ਲੋਕੀ ਪਤਾ ਕੀ ਕਹਿੰਦੇ ਆ? ਉਹ ਕਹਿੰਦੇ ਗੱਪ ਮਾਰਦੇ ਆ, ਆ ਦੋ ਆ ਜਾਂਦੇ ਸਵੇਰੇ ਸਵੇਰੇ ਪਤਾ ਨਹੀਂ ਕੀ ਖਾ ਕੇ, ਉਹ ਝੂਠ ਤੇ ਝੂਠ ਬੋਲਦੇ ਆ। ਪਰ Matu Shree Dastar ਆ ਦੋ ਭਰਾ ਜ਼ਿੰਦਗੀ 'ਚ ਕਦੇ ਝੂਠ ਨਹੀਂ ਬੋਲਦੇ, ਕਿਉਂਕਿ ਸਾਡੇ ਰੇਟਾਂ ਦੇ ਉਹ ਸਟicker ਨਾਲ ਲੱਗੇ ਸੂਟਾਂ ਦੇ ਭਾਜੀ ਰੇਟ ਉੱਤੇ ਲਿਖੇ ਆ।
ਉਹ ਮੈਂ ਕਿਹਾ ਛੱਡ ਦਿਓ ਗੱਲ ਬਾਈ ਜੀ, ਉਹ ਸਾਡੇ ਤੇ ਯਕੀਨ ਨਾ ਕਰੋ। ਦੇਖੋ ਚਾਰੇ ਪਾਸੇ ਠਾਠਾ ਮਾਰਦਾ ਇਕੱਠ, ਉਹ ਲੋਕ ਆ ਗਏ ਦੂਰੋਂ ਦੂਰੀ, ਦੇਖੋ ਕਿੱਡਾ ਰਸ਼ ਪੈ ਗਿਆ। ਉਹ ਬਾਹਰ ਮਾਰ ਕੈਮਰਾ ਦੇਖ, ਮੋਟਰਸਾਈਕਲ, ਸਕੂਟਰ, ਕਾਰਾਂ, ਉਹ ਫੋਰਚੂਨਰ ਖੜੀ ਆ, ਕਾਲੀ ਥਾਰ ਖੜੀ। ਓਏ ਲੋਕਾਂ ਨੂੰ ਪੁੱਛ ਲਓ ਫਾਇਦਾ ਕਿੰਨਾ ਹੋ ਰਿਹਾ।
ਉਹ ਫਾਇਦਾ ਤੇ ਹੁੰਦਾ ਹੀ ਹੁੰਦਾ। ਹੁਣ ਮਨਪ੍ਰੀਤ ਦੀ ਭੂਆ ਪਤਾ ਕੀ ਕਹਿੰਦੀ? ਕਹਿੰਦੀ ਘਰੇ ਕੋਈ ਹੈ ਨਹੀਂ, ਮੈਂ ਗੱਡੀ ਲੈ ਕੇ ਨਹੀਂ ਆ ਸਕਦੀ, ਬੱਸ ਤੇ ਆਵਾਂਗੀ। ਉਹ ਮਾਤੂ ਸ਼੍ਰੀ ਨੇ ਕੀ ਕਰਤਾ? ਉਹ ਰਕਸ਼ੇ ਚਲਾਤੇ ਫ੍ਰੀ, ਬੱਸ ਸਟੈਂਡ ਚੋਂ ਫ੍ਰੀ ਰਕਸ਼ੇ ਚਲਾਤੇ। ਮਨਪ੍ਰੀਤ ਦੀ ਭੂਆ ਰਕਸ਼ੇ ਤੇ ਬੈਠ ਕੇ ਮਾਤੂ ਸ਼੍ਰੀ ਤੇ, ਤੇ ਮਾਤੂ ਸ਼੍ਰੀ ਤੋਂ ਬੱਸ ਸਟੈਂਡ ਜਮਾ ਫ੍ਰੀ ਕਰਤਾ।
ਬਾਈ ਜੀ ਸਭ ਕੁਝ ਲੁਟਾ ਦੇਣਾ।
ਉਹ ਮੈਂ ਕਹਿੰਦਾ ਹੁਣ ਕਿਸੇ ਦੀ ਮਿਹਨਤ ਤਰਲਾ ਕਰਨ ਦੀ ਲੋੜ ਨਹੀਂ ਆ, ਰੋਡਵੇ ਦੀ ਬੱਸ ਵੀ ਫ੍ਰੀ ਆ, ਮਾਤੂ ਸ਼੍ਰੀ ਆਉਣ ਦੇ ਰਕਸ਼ਾ ਵੀ ਫ੍ਰੀ ਆ, ਤੇ ਸੂਟ ਦਾ ਫ੍ਰੀ ਦੇ ਭਾਅ ਹੈਗੇ ਹੀ ਹੈਗੇ ਆ।
ਲਓ ਵੀ ਭੈਣੋ, ਮਾਈਓ, ਤਾਈਓ, ਚਾਚਿਓ, ਤੁਹਾਡਾ ਭਤੀਜਾ ਨਹੀਂ ਮੰਨਦਾ, ਭਾਣਜਾ ਨਹੀਂ ਮੰਨਦਾ, ਤੁਹਾਡਾ ਘਰ ਵਾਲਾ ਨਹੀਂ ਮੰਨਦਾ, ਤੁਹਾਡਾ ਭਰਾ ਨਹੀਂ ਮੰਨਦਾ ਮੋਟਰਸਾਈਕਲ ਤੇ ਜਾਣ ਲਈ, ਗੱਡੀ 'ਚ ਜਾਣ ਲਈ, ਬੱਸ 'ਚ ਆ ਜਾਓ Baghapurana ਬੱਸ ਸਟੈਂਡ ਤੇ। ਬੱਸ ਸਟੈਂਡ ਤੋਂ Matu Shree Dastar ਤੇ ਰਿਕਸ਼ਿਆਂ ਦੀ ਸਰਵਿਸ ਬਿਲਕੁਲ ਫ੍ਰੀ ਆ, ਇੱਕ ਰੁਪਈਆ ਵੀ ਰਿਕਸ਼ੇ ਵਾਲੇ ਨੂੰ ਨਹੀਂ ਦੇਣਾ। ਉਹ ਸੂਟ ਵੀ ਦੇਖੋ ਕਿੱਦਾਂ ਰਿਹਾ ਗਿਆ ਪੂਰੇ ਭਮੱਕੜਾ, ਤਾਂ ਗੱਲਾਂ ਹੀ ਕਿੱਡੀ ਕਰਤੀ ਤੇ।
ਓਏ ਤਿਤਲੀਆਂ ਬਾਗਾਂ ਤੋਂ ਲੈ ਆਂਦੀਆਂ, ਤਿਤਲੀਆਂ ਬਾਗਾਂ ਤੋਂ।
ਆਹ ਦੇਖੋ,
ਓਏ ਇਸ ਵਾਰ ਭੈਣਾਂ ਨੂੰ ਕਹਿ ਨਹੀਂ ਦੇਣਾ ਪੁਰਾਣਾ ਡਿਜ਼ਾਈਨ, ਇਸ ਵਾਰ ਭੈਣਾਂ ਨੂੰ ਕਹਿ ਨਹੀਂ ਦੇਣਾ ਪੁਰਾਣੇ ਡਿਜ਼ਾਈਨ, ਕਿਉਂਕਿ ਅਸੀਂ ਵਰਕ ਨਵੇਂ, ਡਿਜ਼ਾਈਨ ਨਵੇਂ, ਬੇਸ ਨਵੇਂ, ਬਾਜੂ ਪਹੁੰਚੇ, ਸਾਰਾ ਕੁਝ ਹੀ ਨਵਾਂ। ਤੇ ਪਤਾ ਕੀ ਗੱਲ ਹੈ, ਇਸ ਵਾਰ ਨਵਾਂ ਤੇ ਇਹ ਹੋਣਾ, ਲੋਕਾਂ ਨੇ ਪੁਰਾਣੀਆਂ ਦੁਕਾਨਾਂ ਦਾ ਖਹਿੜਾ ਛੱਡ ਦੇਣਾ, ਉਹ ਵੱਡੇ ਵੱਡੇ ਵਪਾਰੀਆਂ ਦਾ ਖਹਿੜਾ ਛੱਡ ਦੇਣਾ, ਉਹਨਾਂ ਨੇ ਕਹਿਣਾ ਬਹੁਤ ਹੋ ਗਈ ਲੁੱਟ, ਹੁਣ Matu Shree Dastar ਤੇ ਜਾਵਾਂਗੇ ਅਸੀਂ, ਤਾਂ ਕੱਪੜੇ ਲਿਆਵਾਂਗੇ ਵੀ, ਰਿਸ਼ਤੇਦਾਰ, ਚਾਚੇ, ਤਾਏ, ਭੂਆ, ਐਨ ਆਰ ਆਈ ਜਿਹੜੇ ਬੈਠੇ ਉਹਨਾਂ ਨੂੰ ਵੀ ਆ ਵੀਡੀਓ ਸ਼ੇਅਰ ਕਰਨਗੇ।
ਓਏ ਆਹ ਦੇਖੋ, ਉਹ ਸੂਟਾਂ ਨਾਲੋਂ ਵੀ ਭਾਰੇ ਭਾਰੇ ਦੁਪੱਟੇ ਸਾਡੇ ਕੋਲ ਆ ਚੁੱਕੇ ਆ, ਖੁੱਲੇ ਡੁੱਲੇ ਦੁਪੱਟੇ। ਬੁੱਕਣਾ ਮਾਰੋ, ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਓ, ਏਦਾਂ ਨਹੀਂ ਵੀ ਦੁਪੱਟਾ ਛੋਟਾ ਪੈ ਜੂ। ਆਹ ਦੇਖੋ ਕਿੱਦਾਂ ਐਨ ਫਿਲਮਾਂ 'ਚ ਜਿੱਦਾਂ ਐਕਟਰਾਂ ਨੇ ਪਾਏ ਹੁੰਦੇ ਆ, ਆਹ ਮਾਡਰਨ ਵਾਲੇ ਸੂਟ ਪਾਏ ਹੁੰਦੇ ਆ। ਭਾਵੇਂ ਇੰਗਲੈਂਡ ਵਾਲਿਓ, ਚਾਹੇ ਕੈਨੇਡਾ ਵਾਲਿਓ, ਚਾਹੇ ਅਮਰੀਕਾ ਵਾਲਿਓ, ਤੁਹਾਡੀ ਪਸੰਦ ਦੀ ਚੀਜ਼ Matu Shree Dastar ਬਾਘੇ ਪੁਰਾਣੇ ਤੇ ਤਿਆਰ ਪਈ ਆ। ਰੰਗ ਫਿੱਕੇ ਫਿੱਕੇ ਮਿਲ ਜਾਣੇ ਆ, ਰੰਗ ਕਾਲੇ ਵੀ ਮਿਲ ਜਾਣੇ ਆ, ਚਿੱਟੇ ਵੀ ਮਿਲ ਜਾਣੇ ਆ, ਲਾਲ ਵੀ ਮਿਲ ਜਾਣੇ ਆ, ਰੰਗ ਨੀਲੇ ਵੀ ਮਿਲ ਜਾਣੇ ਆ।
ਉਹ ਦੇਖੋ ਭਾਜੀ, ਰੈੱਡ ਸੂਟ ਆ ਗਿਆ, ਉਹ ਸ਼ਗਨਾਂ ਵਾਲਾ ਵੈਡਿੰਗ ਸੂਟ ਆ ਗਿਆ। ਕਹਿੰਦੇ ਸਾਡੀ ਨੂੰਹ ਨੇ ਜਦੋਂ ਟੌਰ ਕੱਢਣੀ ਵੱਧ, ਉਹ ਵਿਆਹ ਕੇ ਨਵੀਂ ਆਉਣਾ, ਜਾਂ ਮੇਰੀ ਭੈਣ ਨੇ ਵਿਆਹ ਕੇ ਜਾਣਾ, ਤੇ ਸੂਟ ਰੈੱਡ ਕਲਰ ਦਾ ਬਾਜ਼ਾਰਾਂ ਦੇ ਵਿੱਚ ਦਸ ਦਸ ਹਜ਼ਾਰ ਨੂੰ ਮਿਲਦੇ ਆ, ਅੱਧ ਰੇਟ ਤੇ ਦੇ ਦਾਂਗੇ ਪੰਜ ਹਜ਼ਾਰ 'ਚ। ਹੈਵੀ ਹੈਵੀ ਸੂਟ ਲੈ ਜਾਓ, ਸੋਹਣੇ ਨਾਲ ਜੜੇ ਹੋਏ।
ਆਹ ਦੇਖੋ, ਇੱਕ ਇੱਕ ਸੂਟ ਪਿੱਛੇ ਤੁਹਾਡਾ ਪੰਜ ਪੰਜ ਹਜ਼ਾਰ ਰੁਪਈਆ ਬਚਾ ਰਹੇ ਆ। ਦਸ ਸੂਟ ਲੈ ਲੈ ਤਾਂ ਤੁਹਾਡਾ ਪੰਜਾਹ ਹਜ਼ਾਰ ਰੁਪਈਆ ਬਚਾ ਲੈਣਾ। ਆਹ ਦੇਖੋ ਤਾਂ ਮਹਾਰਾਣੀ ਪ੍ਰਨੀਤ ਕੌਰ ਨੂੰ ਵੀ ਪਿੱਛੇ ਛੱਡ ਦੂੰਗੀਆਂ ਭੈਣਾਂ ਸਾਡੀਆਂ ਸੂਟ ਐਦਾਂ ਦੇ ਪਾ ਪਾ ਕੇ। ਉਹ ਕਹਿੰਦੇ ਖਾਈਏ ਮਨ ਭਾਉਂਦਾ, ਪਾਈਏ ਜੱਗ ਭਾਉਂਦਾ। ਆਹ ਦੇਖੋ ਬਈ, ਇਹ ਪਤਾ ਏਦਾਂ ਹੀ ਲੱਗਣਾ। ਹੁਣ ਲੰਬੜਾਂ ਦੀ ਨੂੰਹ ਦੀ ਟੋਰ ਐਵੇਂ ਨਹੀਂ ਨਿਕਲਣੀ। ਆ ਵਿਆਹ ਤੇ ਜਦੋਂ ਵਿਆਹ ਤੋਂ ਬਾਅਦ ਕੁੜੀ ਨੇ ਦਾਜ ਬੀੜ ਦੇ ਗਿਆਰਾਂ ਸੂਟ ਚੁਣ ਕੇ ਲੈ ਗਿਆ ਬਾਘੇ ਪੁਰਾਣਿਓਂ ਆ ਕੇ Matu Shree Dastar ਤੋਂ, ਤੇ ਮੈਂ ਕਿਹਾ ਰਿਸ਼ਤੇਦਾਰ ਵੀ ਦੇਖਣਗੇ, ਸੂਟ ਨੂੰ ਹੱਥ ਲਾ ਲਾ ਦੇਖਣਗੇ ਵੀ ਧੀਏ ਸੂਟ ਲਿਆ ਕਿੱਥੋਂ, ਦੱਸ ਦਿਓ ਉਦੋਂ Matu Shree Dastar ਤੋਂ ਲਿਆ।
ਉਹ ਦੁਕਾਨਦਾਰਾਂ ਨੇ ਭਾਜੀ ਹਲੇ ਵੈਰਾਈਟੀਆਂ ਪਾਈਆਂ ਨਹੀਂ, ਆ ਮਾਤੂ ਸ਼੍ਰੀ ਨੇ ਹੰਡਾਤੀਆਂ। ਆ ਚੈੱਕ ਕਰੋ, ਆ ਨਵੇਂ ਡਿਜ਼ਾਈਨ ਆ, ਵਰਕ ਚੈੱਕ ਕਰੋ, ਦੁਪੱਟੇ ਚੈੱਕ ਕਰੋ। ਦੁਕਾਨਦਾਰ ਤਾਂ ਹਲੇ ਹੋਲਸੇਲ ਮਾਰਕੀਟਾਂ 'ਚ ਗਏ ਨਹੀਂ, ਪਰ Matu Shree Dastar ਨੇ ਤਿਆਰੀ ਫੁੱਲ ਖਿੱਚ ਲਈ ਆ। ਕਹਿੰਦੇ ਦਾਜਵਰੀ 'ਚ ਹੋ ਜਾਣਾ ਬਹੁਤ ਜ਼ਿਆਦਾ ਰਸ਼, ਇਸ ਕਰਕੇ ਭੈਣਾਂ ਨੂੰ ਭਰਾਵਾਂ ਨੂੰ ਬੇਨਤੀ ਆ, ਜੇ ਵਿਆਹ ਸ਼ਾਦੀ ਦੇ ਦਿਨ ਬਣ ਲਿਆ ਤਾਂ ਕੱਪੜੇ ਲੈਣ ਆ ਜਾਓ, ਹੈਵੀ ਹੈਵੀ ਦੁਪੱਟਿਆਂ ਵਾਲੇ ਹੈਵੀ ਹੈਵੀ ਸੂਟ ਲੈ ਜਾਓ ਹੁਣੇ ਹੀ।
ਦੇਖੋ ਜੀ, ਜਿਹੜਾ ਤੁਸੀਂ ਇਦਾਂ ਦਾ ਲਗਜ਼ਰੀ ਕੱਪੜਾ ਲੈਣਾ, ਭਾਰੇ ਭਾਰੇ ਸੂਟ ਲੈਣੇ ਆ, ਬਾਜ਼ਾਰ 'ਚ ਜਾਓਗੇ, ਵੱਡੇ ਸ਼ੋਰੂਮ ਤੇ ਜਾਓਗੇ, ਦੋ ਲੱਖ ਰੁਪਏ ਦਾ ਦਾਜਪੁਰ ਦਾ ਕੱਪੜਾ ਵਾਲਾ ਮਿਲਣਾ। ਸਾਡੇ ਕੋਲ ਆ ਜਾਓ, ਦੋ ਲੱਖ ਵਾਲਾ ਕੱਪੜਾ ਅੱਸੀ ਹਜ਼ਾਰ ਰੁਪਏ 'ਚ ਲੈ ਜਾਓ, ਅੱਸੀ ਹਜ਼ਾਰ ਰੁਪਏ 'ਚ।
ਉਹ ਭਾਜੀ ਨਵੇਂ ਬੇਸ ਦੇ ਰਹੇ ਆ, ਸ਼ਿਮਰ ਦੇ ਬੇਸ ਦੇ ਰਹੇ ਆ, ਜਿੰਮੀ ਚੂ ਦੇ ਬੇਸ ਦੇ ਰਹੇ ਆ। ਹੁਣ ਐਨ ਆਰ ਆਈ ਵਾਲੇ ਭਰਾਵੋ ਆ ਜਾਓ, ਕਿਉਂਕਿ ਪੰਜਾਬ ਤੁਹਾਨੂੰ ਵਾਜਾਂ ਮਾਰ ਰਿਹਾ। ਚਾਚੇ ਤਾਏ ਭੂਆ ਫੁੱਫੜ ਮਾਮੇ ਦੇ ਮੁੰਡਿਆਂ ਦਾ ਵਿਆਹ ਆ ਗਿਆ ਤੇ ਹੁਣ ਆ ਜਾਓ। ਦਾਜਵਰੀ ਦਾ ਕੱਪੜਾ ਬਹੁਤ ਘੱਟ ਰੇਟਾਂ ਤੇ, ਹੈਵੀ ਹੈਵੀ ਦੁਪੱਟੇ, ਹੈਵੀ ਹੈਵੀ ਸੂਟ, ਓਏ ਕਿਤੇ ਜਾਣ ਦੀ ਲੋੜ ਨਹੀਂ ਆ। ਦਾਜਵਰੀ ਦਾ ਕੱਪੜਾ, ਲਹਿੰਗੇ, ਸ਼ਰਾਰੇ, ਗਰਾਰੇ ਸਾਰਾ ਕੁਛ ਹੀ ਇੱਕ ਛੱਤ ਹੇਠਾਂ ਦੇ ਦਾਂਗੇ ਜੀ।
ਉਹ ਦੇਖੋ ਭੈਣਾਂ ਦੀਆਂ ਟੌਰਾਂ ਕੱਢਤੀਆਂ, ਭਰਾ ਪਿੱਛੇ ਨਹੀਂ ਛੱਡਣੇ। ਆਹ ਦੇਖੋ ਬਾਜ਼ਾਰ 'ਚ ਆ ਕੇ ਰੇਟ ਪਤਾ ਕਰੋ ਵੱਡੇ ਸ਼ੋਰੂਮ ਤੇ ਬਾਰਾਂ ਹਜ਼ਾਰ ਰੁਪਏ ਦਾ ਕਹਿੰਦੇ ਕੋਟ ਪੈਂਟ ਨਾ, ਟੂ ਪੀਸ ਕੋਟ ਪੈਂਟ। ਦਰਜੀ ਕੋ ਜਾ ਕੇ ਦੀ ਸਿਲਾਈ ਪਤਾ ਕਰੋ, ਕਹਿੰਦੇ ਪੰਜ ਹਜ਼ਾਰ ਰੁਪਏ ਲੈਣੀ ਕੱਲੀ ਸਿਲਾਈ। ਸਾਡੇ ਕੋਲ ਆ ਜਾਓ, ਬਾਰਾਂ ਹਜ਼ਾਰ ਵਾਲਾ ਟੂ ਪੀਸ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ ਚ ਲੈ ਜਾਓ, ਸਿਲਾਈ ਕਰਕੇ ਦੇਵਾਂਗੇ, ਉਹ ਸਿਲਾਈ ਦੇ ਰੇਟ ਤੋਂ ਵੀ ਘੱਟ। ਆਹ ਦੇਖੋ ਸਤਾਰਾਂ ਹਜ਼ਾਰ, ਅਠਾਰਾਂ ਹਜ਼ਾਰ ਏਦਾਂ ਮੰਗ ਰਹੇ ਥ੍ਰੀ ਪੀਸ ਕੋਟ ਪੈਂਟ ਦਾ ਰੇਟ ਸ਼ੋਰੂਮ ਵਾਲੇ ਵੱਡੇ ਵੱਡੇ ਡੰਮੀਆਂ ਤੇ ਲਾ ਕੇ। ਇਹਦੀ ਸਿਲਾਈ ਹੈਗੀ ਛੇ ਹਜ਼ਾਰ ਪੈਂਹਠ ਸੌ। ਸਾਡੇ ਕੋਲ ਆ ਜਾਓ, ਅਠਾਰਾਂ ਹਜ਼ਾਰ ਵਾਲਾ ਥ੍ਰੀ ਪੀਸ ਕੋਟ ਪੈਂਟ ਸਿਰਫ ਸੈਂਤੀ ਸੌ ਸੱਠ ਚ ਲੈ ਜਾਓ। ਆਹ ਕੁੜਤੇ ਪਜਾਮੇ ਦੇਖੋ, ਗੀਜ਼ਾ ਕਾਟਨ ਦਾ ਵਧੀਆ ਕੱਪੜਾ ਤਿੰਨ ਹਜ਼ਾਰ ਰੁਪਏ ਦਾ ਆਉਂਦਾ, ਤਿੰਨ ਹਜ਼ਾਰ ਰੁਪਏ ਦਾ ਕਹਿੰਦੇ ਇਹ ਕੁੜਤਾ ਪਜਾਮਾ। ਸਾਡੇ ਕੋਲ ਆ ਜਾਓ, ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਸੀਤਾ ਸਲਾਇਆ ਸਿਲਾਈ ਕਰਕੇ ਤੇਰਾਂ ਸੌ ਰੁਪਏ ਚ ਦੇ ਦਿਆਂਗੇ। ਸ਼ੇਰਵਾਨੀ ਵੀਹ ਹਜ਼ਾਰ ਰੁਪਏ ਦੀ, ਬਾਈ ਹਜ਼ਾਰ ਰੁਪਏ ਦੀ, ਅਠਾਰਾਂ ਹਜ਼ਾਰ ਰੁਪਏ ਦੀ ਏਦਾਂ, ਪਰ ਸਾਡੇ ਕੋਲ ਆ ਜਾਓ ਪੈਂਹਠ ਸੌ ਰੁਪਏ ਚ ਸਿਲਾਈ ਕਰਕੇ ਲੈ ਜਾਓ। ਐਦੂ ਉੱਪਰ ਲਗਜ਼ਰੀ ਤੁਸੀਂ ਲੈਣੇ ਕੋਟ ਪੈਂਟ ਜਿੱਦਾਂ ਦੇ ਮਰਜ਼ੀ ਲੈਣੇ ਆ ਉਹ ਵੀ ਲੈ ਜਾਓ, ਬਹੁਤ ਵੱਡੇ ਫਾਇਦੇ ਹੋਣੇ ਆ।
ਉਹ ਪੈ ਗਏ ਕਿਹੜੇ ਚੱਕਰ 'ਚ, ਓਏ ਹੈ ਨੀ ਸਾਡੀ ਕੋਈ ਟੱਕਰ 'ਚ। ਦੁਕਾਨਦਾਰਾਂ ਨੇ ਜ਼ੋਰ ਲਾ ਲਏ, ਫੈਕਟਰੀ ਵਾਲਿਆਂ ਨੇ ਜ਼ੋਰ ਲਾਏ, ਪਰ ਪਿੱਛੇ ਛੱਡ ਨਹੀਂ ਹੋਣਾ Matu Shree Dastar ਨੂੰ। ਆ ਚੱਕੋ, ਮੌਂਟੀ ਕਾਰਲੋ ਦਾ ਕੰਬਲ ਲੈ ਕੇ ਆ ਗਏ ਆ। ਇਸ ਵਾਰੀ ਦਾਜਵਰੀ ਤੇ ਇੰਡੀਆ ਦੇ ਵਰਲਡ ਦੇ ਟੌਪ ਦੇ ਬ੍ਰਾਂਡ ਚੱਲਣਗੇ। ਔਰ ਰੇਟ ਚੈੱਕ ਕਰੋ ਭਾਜੀ, ਬਾਜ਼ਾਰਾਂ ਦੇ ਵਿੱਚ ਕੀ ਰੇਟ ਆ? ਬਾਈ ਸੌ ਉਣੰਜਾ ਰੁਪਏ। ਓਏ ਸਾਡਾ ਰੇਟ ਬਾਰਾਂ ਸੌ ਪੰਜਾਹ ਰੁਪਏ, ਬਾਰਾਂ ਸੌ ਪੰਜਾਹ ਰੁਪਏ।
ਰੁਕੋ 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 ਰੁਕੋ। ਓਏ ਆਹ ਦੇਖੋ, ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਮੌਂਟੀ ਕਾਰਲੋ। ਕੱਪੜੇ ਵੀ ਬ੍ਰਾਂਡਡ ਲਓ, ਵਿਆਹਾਂ ਸ਼ਾਦੀਆਂ ਦੇ ਦਾਜਵਰੀ ਦਾ ਕੱਪੜਾ ਲੈ ਲਿਆ, ਹੁਣ ਤੁਸੀਂ ਮਿਲਣੀ ਦੇ ਕੰਬਲ ਦੇਣ ਦਾ ਜਾਲੀ ਕੰਬਲ ਨਾ ਦਿਓ। ਆਹ ਦੇਖੋ ਜੀ, ਬਹੁਤ ਸੋਹਣੀ ਪੈਕਿੰਗ। ਬਾਜ਼ਾਰ 'ਚ ਜਾਓਗੇ ਇਹਦਾ ਰੇਟ ਹੈਗਾ ਬਾਈ ਸੌ ਪੰਜਾਹ ਰੁਪਏ, ਰੇਟ ਲਿਖ ਕੇ ਲਾਤਾ ਇੱਥੇ, ਤੇ ਸਾਡੇ ਕੋਲ ਆ ਜਾਓ, ਬਾਈ ਸੌ ਪੰਜਾਹ ਵਾਲਾ ਕੰਬਲ ਸਿਰਫ ਇੱਕ ਹਜ਼ਾਰ ਰੁਪਏ 'ਚ ਲੈ ਜਾਓ। ਵੱਡਾ ਬ੍ਰਾਂਡ ਦਵਾਂਗੇ, ਵੱਡਾ ਬ੍ਰਾਂਡ।
ਓਏ ਇੱਕ ਹਜ਼ਾਰ ਰੁਪਏ ਵਿੱਚ ਟੈਚੀ ਲਾ ਕੇ ਦੇ ਰਹੇ ਆ, ਕੋਈ ਸੜਾ ਜਿਹਾ ਬੈਗ ਨਹੀਂ ਲਾ ਰਹੇ ਜਿਹਦੀਆਂ ਜਿੱਪਾਂ ਟੁੱਟੀਆਂ ਹੋਈਆਂ। ਓਏ ਹਜ਼ਾਰ ਪੰਜਾਹ ਰੁਪਏ 'ਚ ਇਹੋ ਜੇ ਬੈਗ ਨਾ ਦੋ, ਆ ਰਾਇਲ ਕਲਾਸ ਚੀਜ਼ਾਂ ਦੋ। ਆ ਸਾਈਜ਼ ਤੇ ਕੁਆਲਿਟੀ ਚੈੱਕ ਕਰ ਲਓ, ਇੰਡੀਆ ਦਾ ਨੰਬਰ ਇੱਕ ਮੌਂਟੀ ਕਾਰਲੋ ਦੇ ਬ੍ਰਾਂਡ 'ਤੇ ਰਿਕਾਰਡ ਤੋੜ ਦਾਂਗੇ।
ਆਹ ਦੇਖੋ ਜੀ, ਹੁਣ ਜਾਂਦੇ ਜਾਂਦੇ ਹੋਰ ਫਾਇਦਾ ਕਰ ਦਿੰਦੇ ਆ। ਵਿਆਹਾਂ ਸ਼ਾਦੀਆਂ ਵਾਲਾ ਕੱਪੜਾ ਤਾਂ ਸਾਨੂੰ ਅਸੀਂ ਦੇਤਾ, ਦਾਜ ਦਾ ਕੱਪੜਾ ਦੇਣ ਲੈਣ ਲਈ ਦੇਤਾ। ਉਹ ਬੁਟੀਕਾਂ ਵਾਲੇ ਪੀਸ ਚੈੱਕ ਕਰੋ, ਬੁਟੀਕਾਂ ਵਾਲੇ ਪੀਸ। ਬਾਈ ਜੀ ਰੇਟ ਦਾ ਦੱਸ ਦਿਓ ਕੀ ਇਹਦਾ?
ਉਹ ਰੇਟ ਭਾਜੀ ਬਾਜ਼ਾਰ ਮਿਲਦਾ ਮਿਲਦਾ, ਪਰ ਸਾਡਾ ਰੇਟ ਰਹਿਣਾ ਸਿਰਫ ਇੱਕ ਲੈਣ ਦੇਣ 'ਚ ਭੈਣਾਂ ਕੁੜੀਆਂ ਚਿੜੀਆਂ ਲਈ Matu Shree Dastar ਨੇ ਆਫਰ ਲਾਤੀ ਸਿਰਫ ਸਾਢੇ ਅੱਠ ਸੌ ਰੁਪਏ ਦਾ।
ਬਾਜ਼ਾਰ ਦੇ ਵਿੱਚ ਪੱਚੀ ਸੌ ਤਿੰਨ ਹਜ਼ਾਰ।
ਚੱਕੋ ਡਿਜ਼ਾਈਨ ਜਿਹੜੇ ਮਰਜ਼ੀ ਲੈ ਲਓ,
ਆਹ ਦੇਖੋ ਜੀ, ਜਿਹੜੇ ਬਾਜ਼ਾਰ 'ਚ ਦੋ ਦੋ ਹਜ਼ਾਰ ਪੱਚੀ ਪੱਚੀ ਸੌ ਦੇ ਸੂਟ ਆ, Matu Shree Dastar ਬਾਘੇ ਪੁਰਾਣੇ ਆ ਜਾਓ ਅੱਠ ਸੌ ਪੰਜਾਹ 'ਚ ਸਾਢੇ ਅੱਠ ਸੌ ਦਾ ਸੂਟ ਲੈ ਜਾਓ। ਮਾਡਲ ਵਾਲੇ ਸੂਟ ਦੇ ਰਹੇ ਆ, ਬੁਟੀਕਾਂ ਵਾਲੇ ਪੀਸ ਰੇਟ ਲਿਖ ਲਿਖ ਕੇ ਲਾਤੇ ਆ, ਪੜ੍ਹ ਲਓ, ਅੱਠ ਸੌ ਪੰਜਾਹ ਰੁਪਏ 'ਚ ਦੇ ਦਾਂਗੇ ਵੀ।
ਅੱਠ ਸੌ ਪੰਜਾਹ 'ਚ ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਜਿੰਨੇ ਮਰਜ਼ੀ ਡਿਜ਼ਾਈਨ, ਸਾਢੇ ਅੱਠ ਅੱਠ ਸੌ 'ਚ ਚੈੱਕ ਕਰੀ ਚੱਲੋ। ਓਏ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਉਹ ਲੋਕਾਂ ਨੂੰ ਲੁੱਟ ਤੋਂ ਬਚਾ ਦਿਓ। ਜਿੱਥੇ ਬਾਜ਼ਾਰਾਂ 'ਚ ਆਮ ਹੁਣ ਐਕਟੀ ਲੁੱਟ ਹੋਣੀ ਆ, ਹੁਣ ਕਿਸੇ ਨੂੰ ਵਿਆਹ ਦਾ ਕਾਰਡ ਵੀ ਆ ਗਿਆ ਨਾ ਤੇ ਤੱਗੜ ਵੀਰੇ ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਵੀ ਸਾਡਾ ਵੀਹ ਪੱਚੀ ਹਜ਼ਾਰ ਲੱਗ ਜੂਗਾ, ਕਿਉਂਕਿ ਤੁਸੀਂ ਵਿਆਹ ਸ਼ਾਦੀ ਦੇਖਣ ਜਾਣਾ ਨਾ, ਕੋਟ ਪੈਂਟ ਸੂਟ ਕੁੜਤੇ ਪਜਾਮੇ ਜਾਗੋ ਸਾਰੀ ਤਿਆਰੀ ਕਰਕੇ ਦਸ ਹਜ਼ਾਰ 'ਚ ਬਣਾ ਕੇ ਦੇ ਦਾਂਗੇ।
ਦੇਖੋ ਜੀ, ਬੁਟੀਕਾਂ ਵਾਲੇ ਸੂਟਾਂ 'ਚ ਵੀ ਰੰਗ ਡਿਜ਼ਾਈਨ ਬਹੁਤ ਸਾਰੇ ਆ। ਲਾਈਟ ਲੈ ਜਾਓ, ਡਾਰਕ ਲੈ ਜਾਓ, ਮੈਂ ਕਹਿੰਦਾ ਜਿਹੜਾ ਮਰਜ਼ੀ ਇਹਦੇ ਵਿੱਚੋਂ ਲੈ ਜਾਓ, ਸਾਰੇ ਸਾਢੇ ਅੱਠ ਅੱਠ ਸੌ ਦੇ ਸੂਟ ਆ ਅੱਠ ਸੌ ਪੰਜਾਹ 'ਚ। ਆ ਵੀ ਅੱਠ ਸੌ ਪੰਜਾਹ 'ਚ, ਓਏ ਆ ਵੀ ਚੱਕੋ ਅੱਠ ਸੌ ਪੰਜਾਹ 'ਚ, ਆ ਵੀ ਚੱਕੋ ਅੱਠ ਸੌ ਪੰਜਾਹ 'ਚ। ਛੇਤੀ ਛੇਤੀ ਆ ਜਾਓ Matu Shree Dastar, Baghapurana, Moga ਰੋਡ। ਵੱਡੇ ਫਾਇਦੇ, ਵਿਆਹ ਸ਼ਾਦੀ ਦਾਜ ਦਾ ਕੱਪੜਾ ਦੇਣ ਲੈਣ ਲਈ ਕੱਪੜਾ ਏਦੂ ਸਸਤਾ ਕਿਸੇ ਨੇ ਨਹੀਂ ਦੇਣਾ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.